ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਬਹੁਤ ਹੀ ਪਿਆਰੀਆਂ ਨੇ ਤੇ ਜ਼ਿਆਦਾਤਰ ਜਿਹੜੀਆਂ ਕਲੈਕਸ਼ਨਾਂ ਨੇ ਉਹ ਸਾਰੀਆਂ ਹੀ ਫੈਬਨੇਸ਼ਨ ਜਿਹੜਾ ਬ੍ਰਾਂਡ ਹੈ ਉਹਨਾਂ ਦੀਆਂ ਨੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀ ਕਿਹੜੀਆਂ ਕਲੈਕਸ਼ਨਾਂ ਕਿਸ ਰੇਂਜ ਵਿੱਚ ਕਿਵੇਂ ਦੇ ਡਿਜ਼ਾਈਨਾਂ ਵਿੱਚ ਐਡ ਕੀਤੀਆਂ ਨੇ। ਇਹ ਪੋਲਕਾ ਡੋਟ ਵਿੱਚ ਕਲੈਕਸ਼ਨ ਆਉਣਗੀਆਂ, ਕਰੇਪ ਦਾ ਫੈਬਰਿਕ ਹੈ, ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਇਹ ਜਿਹੜੇ ਸੂਟ ਨੇ ਛੇ ਸੌ ਤੀਹ ਰੁਪਿਆਂ ਦੇ ਵਿੱਚ ਤੁਹਾਨੂੰ ਮਿਲਣਗੇ। ਕਰੇਪ ਦਾ ਫੈਬਰਿਕ ਹੈ, ਪੰਜ ਮੀਟਰ ਦਾ ਆਲ ਓਵਰ ਸੂਟ ਹੈ। ਪਿਓਰ ਚਿਨੌਨ ਦੇ ਵਿੱਚ ਟੌਪ ਐਂਡ ਬਾਟਮ the collection ਆਈ ਹੈ, ਬੰਧਨੀ ਸਟਾਈਲ ਦਾ ਇਹਦੇ ਤੇ ਪ੍ਰਿੰਟ ਹੋਇਆ ਹੈ। ਛੇ ਸੌ ਵੀਹ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਰੰਗ ਇਹਦੇ ਵਿੱਚ ਜਿਹੜੇ ਅੱਠ ਦਸ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਸਿਰਫ ਤੇ ਸਿਰਫ ਛੇ ਸੌ ਵੀਹ ਦੇ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਚਿਨੌਨ ਦਾ ਸੂਟ ਮਿਲ ਜੇਗਾ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ, ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਫੈਬਰਿਕ ਦਾ ਕਰੇਪ ਸਿਲਕ ਹੈ। ਕਰੇਪ ਸਿਲਕ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲ ਜਾਣਗੇ ਸਿਰਫ ਤੇ ਸਿਰਫ ਛੇ ਸੌ ਅੱਸੀਆਂ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਮਿਲੇਗਾ। ਰੰਗ ਜਿਹੜੇ ਨੇ ਪੰਦਰਾਂ ਤੋਂ ਵੀਹ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੀ ਹੈ ਉਹ ਆਲ ਓਵਰ ਇੰਡੀਆ ਫ੍ਰੀ ਹੈ। ਬਹੁਤ ਹੀ ਲਾਈਟ ਟੋਨਸ ਦੇ ਵਿੱਚ ਆ ਸਾਰੇ ਕਲਰ ਆਏ ਨੇ। ਲਾਈਨਨ ਦਾ ਫੈਬਰਿਕ ਹੈ, ਪੰਜ ਮੀਟਰ ਦਾ ਤੁਹਾਨੂੰ ਲਾਈਨਨ ਡਿਜੀਟਲ ਪ੍ਰਿੰਟ ਨਾਲ ਸੂਟ ਮਿਲੇਗਾ, ਨਾਲ ਤੁਹਾਨੂੰ ਲਾਈਨਨ ਦਾ ਹੀ ਦੁਪੱਟਾ ਮਿਲੇਗਾ। ਦੁਪੱਟਾ ਲਾਈਨਨ ਦਾ ਮਿਲੇਗਾ, ਦੁਪੱਟੇ ਦਾ ਜਿਹੜਾ ਬਾਰਡਰ ਆ ਉਹ ਜਿਹੜਾ ਤੁਹਾਨੂੰ ਮਿਲੇਗਾ ਜਰੀ ਵਾਲਾ ਮਿਲੇਗਾ। ਪੰਜ ਮੀਟਰ ਦਾ ਆਲ ਓਵਰ ਤੁਹਾਨੂੰ ਲਾਈਨਨ ਦਾ ਬਹੁਤ ਹੀ ਪਿਆਰੇ ਪ੍ਰਿੰਟਡ ਵਾਲਾ ਸੂਟ ਮਿਲੇਗਾ। ਦੁਪੱਟਾ ਢਾਈ ਮੀਟਰ ਦਾ, ਉਹ ਵੀ ਲਾਈਨਨ ਦੇ ਫੈਬਰਿਕ ਦੇ ਨਾਲ ਆਏਗਾ, ਜਰੀ ਬਾਰਡਰ ਨਾਲ ਆਏਗਾ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ, ਗਿਆਰਾਂ ਸੌ ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਆਲ ਓਵਰ ਇੰਡੀਆ ਤੁਸੀਂ ਕਿਸੇ ਵੀ ਇਹਨਾਂ ਸੂਟਾਂ ਨੂੰ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ ਦਿੱਤਾ ਹੋਇਆ। ਆਲ ਓਵਰ ਇੰਡੀਆ ਇਹਨਾਂ ਸੂਟਾਂ ਸਾਰਿਆਂ ਦੇ, ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਮੈਂ ਕਲੈਕਸ਼ਨ ਐਡ ਕੀਤੀਆਂ ਨੇ, ਸਾਰਿਆਂ ਦੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਇੰਡੀਆ ਦੇ ਵਿੱਚ ਤੁਸੀਂ ਜਿੱਥੇ ਵੀ ਮੰਗਵਾਓਗੇ ਸ਼ਿਪਿੰਗ ਚਾਰਜਸ ਕੋਈ ਨਹੀਂ ਲੱਗਣਗੇ। ਜੋ ਰੇਟ ਦੱਸਾਂਗੀ ਉਹੀ ਫਾਈਨਲ ਰੇਟ ਹੋਏਗਾ। ਇਹ ਵੀ ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਆਈਆਂ ਨੇ, ਕੋਟਰਾਈਜ਼ ਫੈਬਰਿਕ ਦੇ ਨਾਲ ਆਈਆਂ ਨੇ। ਸ਼ਰਟ ਡਿਜੀਟਲ ਪ੍ਰਿੰਟ ਵਾਲੀ ਆਏਗੀ, ਬਾਟਮ ਵੀ ਜਿਹੜਾ ਉਹ ਵੀ ਤੁਹਾਨੂੰ ਪ੍ਰਿੰਟਡ ਮਿਲੇਗਾ। ਮੈਚਿੰਗ ਸੂਟ ਹੈ, ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ, ਪੰਦਰਾਂ ਸੌ ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਕੋਈ ਨਹੀਂ ਐਕਸਟਰਾ ਇਹਦੇ ਤੇ। ਇਸੇ ਰੇਟ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ, ਕੋਟਰਾਈਜ਼ ਫੈਬਰਿਕ ਦੇ ਨਾਲ ਆਇਆ, ਰੇਟ ਪੰਦਰਾਂ ਸੌ ਰੁਪਏ ਆ। ਕਿਤੇ ਵੀ ਸੂਟ ਮੰਗਵਾਉਣਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.